ਸਰ ਕਰੋ ਜੀ। ਵੇਟ ਕਰਿਓ ਜੀ, ਡਾਕਟਰ ਸਾਹਿਬ।
ਇਤਿਹਾਸਕ ਪਲ ਆ ਇਹ। ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਇਤਿਹਾਸਕ ਪਲਾਂ ਦੇ ਸਾਰੇ
ਹਾਂਜੀ ਸਰ।
ਮਾਨ ਨੂੰ ਸਭ ਤੋਂ ਉੱਪਰ ਰੱਖਿਆ, ਜਗਦਾ ਹੋਇਆ ਦਿਖਾਈ ਦਿੰਦਾ। ਅੱਜ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਦੇ ਵਿੱਚ।
ਇੱਧਰ ਆ ਜਾ, ਇੱਧਰ ਆ ਜਾ। ਜਸਵਿੰਦਰ ਸਿੰਘ।
ਸਾਰੇ 2 ਮਿੰਟ ਦੇ ਵਿੱਚ ਉਹਦੀ
ਸਾਹਮਣੇ ਕਰ ਲਓ ਸਰ।
ਰਸਾਇਣਿਕ ਖਾਦਾਂ ਦਾ ਯੂਰੀਆ ਪਾਵਾਂਗੇ। ਭੂਮੀ ਨੂੰ ਸਿਹਤ ਬਣਾਵਾਂਗੇ ਅਤੇ ਆਪਣੇ ਪੈਸੇ ਬਚਾਵਾਂਗੇ। ਧੰਨਵਾਦ।
ਇੱਕੋ ਇੱਕ ਸਿਆਸਤਦਾਨ ਹੈ, ਨਹੀਂ ਸਿਆਸਤਦਾਨਾਂ ਤੋਂ ਨਫ਼ਰਤ ਕਰਦੇ ਆ ਲੋਕ ਤੇ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਆ।
ਜੋ ਸਾਡੇ ਉਹਦਾ ਆਟੋਮੈਟਿਕ ਆਉਂਦੇ ਸਾਰੇ ਕਰਦਾ। ਹਾਂ, ਸਾਰੇ 2 ਮਿੰਟ ਦੇ ਵਿੱਚ ਉਹਦੀ ਰਿਪੋਰਟ ਜਿਹੜੀ ਹੈ। ਇਹ ਸਾਰਾ ਪ੍ਰੋਜੈਕਟ ਜਿਹੜਾ ਜੀ ਉਹ ਕਰੋੜ ਰੁਪਏ ਦੀ ਮਸ਼ੀਨਰੀ ਇਹਦੇ 'ਚ ਅਸੀਂ
ਜਿਹੜੀ ਇਹ ਲੈਬ ਪਹਿਲਾਂ ਚੱਲਦੀ ਸੀਗੀ, ਉਹ ਉੱਥੇ ਮੈਕਰੋ ਨਿਊਟ੍ਰੀਐਂਟ ਟੈਸਟ ਕਰਦੇ ਸੀ ਆਪਾਂ। Macro nutrient means nitrogen, phosphorus ਤੇ ਪੋਟਾਸ਼। ਤੇ ਹੁਣ ਆਪਾਂ ਇੱਥੇ ਮਾਈਕਰੋ ਨਿਊਟ੍ਰੀਐਂਟ ਲੈਬ ਵੀ ਐਸਟੈਬਲਿਸ਼ ਕੀਤੀ ਆ, ਜਿਹਦੇ ਵਾਸਤੇ ICP-OES, ਇਹ ਸਪੈਕਟਰੋਫੋਟੋਮੀਟਰ ਹੈ ਕਿ ਜਿਹਦਾ ਨਾਮ ICP-OES ਹੈ, ਉਹ ਆਪਾਂ ਲਗਾਇਆ। ਇਹ ਜਿਹੜਾ ਸਾਰਾ ਮੀਟਰ ਸਾਰਾ ਸੈਟਅਪ ਹੋਇਆ, ਸਾਰੀ ਲੈਬ ਬਣੀ ਹੈ, 1.25 ਕਰੋੜ ਰੁਪਏ ਦੇ ਨਾਲ ਬਣੀ ਹੈ, ਜਿਹੜੀ ਕਿ ਆਪਾਂ ਨੂੰ ਨੀਤੀ ਆਯੋਗ ਤੋਂ ਪੈਸੇ ਮਿਲੇ ਸੀਗੇ।
District administration DC ਸਾਹਿਬ ਦੇ ਉਹਦੇ ਅਗਵਾਈ ਥੱਲੇ। ਅਤੇ ਆਪਾਂ ਇਹ ਜਿਹੜੀ ਲੈਬ ਹੈਗੀ ਆ, ਇੱਧਰ ਆ ਸਾਰੇ ਜਿਹੜੀ ਮਸ਼ੀਨਾਂ ਪਈਆਂ ਨੇ, ਇਹੀ ਰਿਲੇਟਡ ਮਸ਼ੀਨਾਂ ਨੇ। ਜਿਹੜੀ ਆਹ ਵਾਲੀ ਮਸ਼ੀਨ ਵੀ ਪਈ ਆ, ਇਹਦੀ ਵੀ ਬਹੁਤ ਵੈਲਿਊ ਆ, ਕਿਉਂਕਿ ਅਸੀਂ ਡਬਲ ਡਿਸਟੀਲੇਸ਼ਨ ਪਾਣੀ ਕਰਨ ਵਾਸਤੇ ਮਸ਼ੀਨ ਅਲੱਗ ਲਵਾਈ ਆ, ਜਿਹੜੀ ਕਿ ਬਹੁਤ ਮੋਡਰਨ ਹੈ। ਇਹਦੀ ਵੀ ਕਾਫੀ ਵੈਲਿਊ ਹੈ, ਕਿਉਂਕਿ ਜੇ ਸਾਡਾ ਜਿਹੜਾ ਪਾਣੀ ਆ, ਜੇ ਇਹ ਸੈਂਪਲਾਂ ਦੇ ਵਿੱਚ ਸਹੀ ਪਊਗਾ, ਜਿਹਦੇ ਵਿੱਚ ਕੋਈ ਵੀ ਵਾਧੂ ਘਾਟੂ ਆਇਨ ਜਾਂ ਕੰਟੈਮੀਨੇਸ਼ਨ ਨਹੀਂ ਹੋਊਗੀ, ਤਾਂ ਹੀ ਰਿਜ਼ਲਟ ਸਾਡੇ ਜਿਹੜੇ ਹੈਗੇ ਉਹ ਠੀਕ ਆਉਣਗੇ। ਸੋ ਇਸ ਕਰਕੇ ਸਾਰੀ ਜਿਹੜੀ ਲੈਬੋਰਟਰੀ ਹੈ, ਬੜੀ ਡਿਜੀਟਾਈਜ਼ਡ ਮਾਡਰਨ ਲੈਬੋਰਟਰੀ ਆ ਅਤੇ ਮੈਨੂੰ ਪੂਰੀ ਉਮੀਦ ਹੈਗੀ ਆ ਕਿ ਜਿਹੜੇ ਸਾਡੇ ਕਿਸਾਨ ਭਰਾ ਨੇ, ਉਹ ਬਹੁਤ ਫਾਇਦਾ ਲੈਣਗੇ ਇਸ ਲੈਬ ਦਾ।
ਕੀ ਕੀ ਇੱਥੇ ਟੈਸਟਿੰਗ ਕੀ ਕੀ ਕੀਤੀ ਜਾਏਗੀ ਜੀ?
ਸਰ, ਇਹਦੇ ਵਿੱਚ ਨਾਈਟ੍ਰੋਜਨ, ਫੋਸਫੋਰਸ, ਪੋਟਾਸ਼ ਤਾਂ ਹੈ ਹੀ ਹੈ, pH ਅਤੇ EC ਵੀ ਟੈਸਟ ਕਰਦੇ ਹਾਂ ਅਤੇ ਨਾਲ ਅਸੀਂ ਇਹਦੇ ਵਿੱਚ ਆਇਰਨ, ਕਾਪਰ, ਮੈਗਨੀਜ਼ ਵੀ ਟੈਸਟ ਕਰਾਂਗੇ।
ਨਹੀਂ, ਕਿਸਾਨਾਂ ਨੂੰ ਥੋੜ੍ਹੀ ਮਿੱਟੀ ਲਿਆਉਣੀ ਪਏਗੀ ਜਾਂ ਉਹ ਤੁਸੀਂ ਇੱਕ ਮੈਸੇਜ ਦਿਓ ਕਿਸਾਨਾਂ ਨੂੰ ਕਿੱਦਾਂ?
ਹਾਂਜੀ। ਹਾਂਜੀ ਸਰ, ਉਹਦੇ ਵਿੱਚ ਹੈਗਾ ਕਿ ਸਾਨੂੰ ਘੱਟੋ ਘੱਟ ਇੱਕ ਪਾਈਆ, ਜਾਣੀ ਕਿ 250 ਗ੍ਰਾਮ ਮਿੱਟੀ ਜ਼ਰੂਰ ਚਾਹੀਦੀ ਹੋਊਗੀ। ਉਹਦੇ 'ਚ ਕੀ ਹੁੰਦਾ ਹੈਗਾ ਕਿ ਤੁਸੀਂ ਜਦੋਂ ਆਪਣੇ ਖੇਤ 'ਚੋਂ ਸੈਂਪਲ ਲੈਂਦੇ ਹੋ ਤਾਂ ਉੱਪਰੋਂ ਲੈ ਕੇ ਥੱਲੇ ਤੱਕ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਹਲਦੀ ਬਾਹ ਤੱਕ, ਉੱਥੇ ਤੱਕ ਆਪਾਂ ਸੈਂਪਲ ਲੈਣਾ, ਉੱਪਰੋਂ ਲੈ ਕੇ ਹੇਠਾਂ ਤੱਕ 6 ਇੰਚ ਦਾ ਸੈਂਪਲ ਲੈਣਾ ਹੁੰਦਾ। ਅਤੇ ਉਹ ਸੈਂਪਲ ਤੁਸੀਂ ਥਾਂ ਥਾਂ ਤੋਂ, ਜਿਵੇਂ ਤੁਹਾਡੀ ਇੱਕ ਜ਼ਮੀਨ ਇੱਕ ਥਾਂ ਦੀ 4 ਕਿੱਲੇ ਇਕੱਠੀ ਹੈ, ਇੱਕੋ ਜਿਹੇ ਆ 4 ਕਿੱਲੇ, ਤਾਂ ਤੁਸੀਂ ਇੱਦਾਂ ਨਹੀਂ ਕਰਨਾ ਕਿ ਚਾਰ ਖੂੰਜਿਆਂ 'ਚੋਂ ਲੈ ਲਈ, ਰੈਂਡਮਲੀ ਕਿਤੋਂ ਵੀ ਲੈ ਲੈਣੀ ਹੈ ਉਹ ਸਾਰਾ ਸੈਂਪਲ। ਉਸ ਤੋਂ ਬਾਅਦ ਇਕੱਠਾ ਕਰਕੇ ਸਾਰਾ ਸੈਂਪਲ ਤੁਸੀਂ ਸਾਨੂੰ ਉਹਦੇ ਵਿੱਚੋਂ ਇੱਕ ਪਾਈਆ ਜਾਂ ਅੱਧਾ ਕਿੱਲੋ ਤੱਕ ਸੈਂਪਲ ਦੇ ਜਾਣਾ, ਉਹਦੇ ਵਿੱਚ ਆਪਣਾ ਨਾਮ ਲਿਖ ਜਾਣਾ। ਮੁੜ ਕੇ ਅਸੀਂ ਤਾਂ ਟੈਗ ਇੱਥੇ ਲਾ ਹੀ ਲੈਂਦੇ ਹਾਂ। ਇੱਥੇ ਤੁਸੀਂ ਜਦ ਸਾਡੇ ਕੋਲ ਜਮ੍ਹਾਂ ਕਰਵਾ ਕੇ ਜਾਓਗੇ ਤਾਂ ਅਸੀਂ ਉਹਦੇ ਵਿੱਚ ਤੁਹਾਨੂੰ ਇਹ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ ਅਤੇ ਨਾਲ ਅਸੀਂ ਉਹਦੇ ਵਿੱਚ ਇਹ ਟੈਸਟ ਕਰਕੇ ਨਾਲ ਤੁਹਾਨੂੰ ਰੈਕਮੈਂਡੇਸ਼ਨ ਵੀ ਦੇਵਾਂਗੇ ਕਿ ਤੁਹਾਡੇ ਇਸ ਫੀਲਡ ਨੂੰ ਕਿਹੜੇ ਤੱਤ ਦੀ ਕਿੰਨੀ ਲੋੜ ਹੈ, ਕਿੰਨਾ ਤੁਹਾਨੂੰ ਯੂਰੀਆ ਚਾਹੀਦਾ, ਕਿੰਨਾ ਤੁਹਾਨੂੰ DAP ਚਾਹੀਦਾ। ਇਨ ਕੇਸ ਤੁਹਾਡੇ ਜ਼ਮੀਨ ਦੇ ਵਿੱਚ ਕੋਈ ਕਾਲਾ ਕਲਰ ਜਾਂ ਚਿੱਟਾ ਕਲਰ ਆ ਜਾਂਦਾ, ਜਿਵੇਂ ਕਾਲਾ ਕਲਰ ਸਪੋਜ਼ ਕਰੋ pH high ਆ ਗਈ ਆ, ਤਾਂ ਅਸੀਂ ਉਹਦੇ ਵਾਸਤੇ ਜਿਪਸਮ ਦੀ ਰੈਕਮੈਂਡੇਸ਼ਨ ਵੀ ਕਰਾਂਗੇ। ਜੇ ਚਿੱਟਾ ਕਲਰ ਆ ਗਿਆ, ਜਿਵੇਂ ਕਿ EC ਜ਼ਿਆਦਾ ਆ ਗਈ ਆ, ਤਾਂ ਉਹਦੇ ਵਾਸਤੇ ਇਹ ਵੀ ਦੱਸਾਂਗੇ ਕਿ ਕਿੰਨੀ ਹਰੀ ਖਾਦ ਬੀਜਣ ਦੀ ਲੋੜ ਹੈਗੀ ਆ।
ਅੱਜ ਮਾਨਯੋਗ ਐਗਰੀਕਲਚਰ ਮਿਨਿਸਟਰ ਜੀ ਆਏ ਨੇ, ਉਹਨਾਂ ਨੇ ਪਲਾਂਟ ਕਲੀਨਿਕ ਦਾ ਉਦਘਾਟਨ ਕੀਤਾ, ਜਿਹਦੇ ਵਿੱਚ ਮਾਈਕਰੋ ਨਿਊਟਰੀਐਂਟਸ ਦੀ ਜੋ ਸੋਇਲ ਦੇ ਵਿੱਚ ਪ੍ਰੈਜ਼ੈਂਸ ਆ, ਉਹਦੇ ਬਾਰੇ ਕੋਈ ਫੈਸਿਲਿਟੀ ਨਹੀਂ ਸੀਗੀ। ਹੁਣ ਜਿਹੜਾ ਹੈਗਾ 70 ਵੱਖ-ਵੱਖ ਇੰਡੀਕੇਟਰ ਹੋਣਗੇ, ਜਿਹਦੇ ਵਿੱਚ ਆਪਾਂ ਪਲਾਂਟ ਦੇ ਵਿੱਚ ਕੋਈ ਬਿਮਾਰੀ ਆ, ਸੋਇਲ ਦੇ ਵਿੱਚ ਕੋਈ ਕਿਸੇ ਚੀਜ਼ ਦੀ ਘਾਟ ਹੈ, ਉਹਦਾ ਸੋਇਲ ਟੈਸਟ ਦੇ ਨਾਲ ਪਤਾ ਕਰਾਂਗੇ। ਉਸ ਤੋਂ ਬਾਅਦ ਉਹਨਾਂ ਨੂੰ ਉਸ ਹਿਸਾਬ ਨਾਲ ਆਪਾਂ ਜਿਹੜਾ ਹੈਗਾ ਕਿ ਖਾਦ ਪੈਣੀ ਆ ਜਾਂ ਕੋਈ ਦਵਾਈ ਪੈਣੀ ਆ। ਜਿਵੇਂ ਯੂਰੀਆ ਦੀ ਨਾਰਮਲੀ ਚਾਰ ਚਾਰ ਬੋਰੀਆਂ ਸਿੱਟ ਦਿੰਦੇ ਨੇ, ਉਸ ਤਰ੍ਹਾਂ ਨਹੀਂ ਆ। ਹੁਣ ਉਹਨਾਂ ਨੂੰ ਪਤਾ ਹੋਏਗਾ ਕਿ ਕਿਹੜੀ ਖਾਦ ਕਿੰਨੀ ਪੈਣੀ ਆ, ਕਿਹੜੀ ਮਾਈਕਰੋ ਨਿਊਟਰੀਐਂਟ ਦੀ ਸਪਰੇਅ ਆ, ਕਿਹੜੀ ਪੈਸਟੀਸਾਈਡ ਦੀ ਸਪਰੇਅ ਆ। ਮਤਲਬ ਕਿ ਉਹਨਾਂ ਦਾ ਖਰਚਾ ਬਹੁਤ ਬਹੁਤ ਜ਼ਿਆਦਾ ਘੱਟ ਜਾਏਗਾ। ਉਸ ਤਰੀਕੇ ਨਾਲ ਅੱਗੇ ਜਿਹੜਾ ਹੈਗਾ ਜੈਂਡਰ ਇਕੁਐਲਿਟੀ ਵੱਲ ਅਸੀਂ ਅੱਜ ਉਹ ਵੀ ਪ੍ਰੋਗਰਾਮ ਕਰ ਰਹੇ ਹਾਂ। ਹੁਣ ਉਹਦੇ ਵਿੱਚ ਸਾਰਿਆਂ ਨੂੰ ਸਮਝਾਇਆ ਜਾ ਰਿਹਾ ਕਿ ਜੈਂਡਰ ਇਕੁਐਲਿਟੀ ਦੀ ਸਾਨੂੰ ਕਿਉਂ ਲੋੜ ਹੈ, ਕਿਹੜੇ ਤਰੀਕੇ ਨੇ ਜਿਹਦੇ ਨਾਲ ਆਪਾਂ ਇਹ ਕਰਨਾ।
ਅਤੇ ਇੱਕ ਜਿਹੜੇ ਬਰਥ ਘਰ 'ਚ ਹੋ ਰਹੇ ਨੇ, ਉਹਨਾਂ ਨੂੰ ਅਸੀਂ ਕਰਨਾ ਕੋਸ਼ਿਸ਼ ਕਰ ਰਹੇ ਹਾਂ ਕਿ 100% ਬਰਥ ਜਿਹੜੇ ਆ ਹੋਸਪਿਟਲ 'ਚ ਹੋਣ, ਨਿਗਰਾਨੀ 'ਚ ਹੋਣ, ਤਾਂ ਕਿ ਜਿਹੜੀਆਂ ਕਈ ਵਾਰ ਪ੍ਰੈਗਨੈਂਟ ਲੇਡੀਜ਼ ਦੀਆਂ ਡੈਥ ਹੋ ਜਾਂਦੀਆਂ ਨੇ, ਅਸੀਂ ਉਹਨਾਂ ਤੋਂ ਬਚਾਅ ਕਰੀਏ। ਅਤੇ ਐਂਟੀਨੇਟਲ ਕੇਅਰ ਦੇ ਵਿੱਚ ਵੀ ਅਸੀਂ ਪੰਜਾਬ ਦੇ ਵਿੱਚੋਂ ਨੰਬਰ 1 'ਤੇ ਹੋਈਏ ਕਿ ਜੋ ਮੈਡੀਸਨਸ, ਜੋ ਵਿਟਾਮਿਨਸ, ਜੋ ਵੀ ਪ੍ਰੈਗਨੈਂਟ ਲੇਡੀਜ਼ ਨੂੰ ਚਾਹੀਦਾ, ਉਹ ਸਾਰਾ ਉਹ ਵੀ ਦਿੱਤਾ ਜਾਵੇ।
ਬਹੁਤ ਖੁਸ਼ੀ ਦਾ ਸਮਾਂ ਹੈ ਮੋਗੇ ਹਲਕੇ ਦੇ, ਮੋਗੇ ਇਲਾਕੇ ਦੇ ਲੋਕਾਂ ਨੂੰ ਕਿ ਜਿਹੜੀ ਸਾਡੀ ਇਹ ਨਵੀਂ ਲੈਬਾਰਟਰੀ ਹੈ, ਇਹਦੇ 'ਚ ਇੱਕ ਨਵੀਂ ਐਡਵਾਂਸ ਮਸ਼ੀਨ ਹੈ ਜਿਹੜੀ 1.25 ਕਰੋੜ ਰੁਪਈਏ 'ਚ ਤਕਰੀਬਨ ਇਹ ਲੈਬਾਰਟਰੀ ਤਿਆਰ ਹੋਣੀ ਹੈ, ਜਿਹਦੇ 'ਚ ਕਿਸਾਨ ਭਰਾਵਾਂ ਲਈ ਅੱਗੇ ਅਸੀਂ ਦੋ ਤਿੰਨ ਜਿਹੜੇ ਕੋਈ ਉਹ ਨਮੂਨਾ ਲੈ ਕੇ ਆਉਂਦੇ ਸੀ ਤਾਂ ਉਹਦਾ ਜਿਹੜਾ ਰਿਜ਼ਲਟ ਦੇ ਸਕਦੇ ਸੀ, ਦੋ ਤਿੰਨ ਜਿਵੇਂ ਨਾਈਟ੍ਰੋਜਨ ਵਗੈਰਾ ਤੇ ਹੋਰ। ਮੇਰਾ ਖਿਆਲ ਇਹਨਾਂ ਨੇ ਕਿਹਾ ਵੀ 70 ਜਿਹੜੇ ਛੋਟੇ ਵੱਡੇ ਤੱਤ ਜਿਹੜੇ ਜ਼ਮੀਨ 'ਚ ਮਾੜੇ ਚੰਗੇ ਹੋਣਗੇ, ਉਹਦੇ ਬਾਰੇ ਇੱਕ ਘੰਟੇ ਵਿੱਚ 30 ਨੂੰ ਜਿਹੜਾ ਉਹਦਾ ਰਿਜ਼ਲਟ ਦੇ ਦੇਗੀ, ਜਿਹਦੇ ਨਾਲ ਸਾਡੇ ਇਲਾਕੇ ਦੇ ਸਾਰੇ ਕਿਸਾਨਾਂ ਨੂੰ, ਔਰ ਦੂਰ ਦੂਰ ਨੇੜੇ ਤੋਂ ਵੀ ਆ ਸਕਦੇ ਆ, ਜੇ ਕੋਈ ਇਹੋ ਜਿਹੀ ਲੋੜ ਪੈ ਜੇ, ਉਹ ਆਪਣੀ ਮਿੱਟੀ ਟੈਸਟ ਕਰਾਉਣ ਲਈ ਆਉਣਗੇ, ਉਹਦੇ ਸਾਰਾ ਉਹਨਾਂ ਨੂੰ ਪਤਾ ਲੱਗ ਜੂ ਕਿ ਅਸੀਂ ਕਈ ਵਾਰੀ ਨਾ ਆਪਣੀ ਮਰਜ਼ੀ ਨਾਲ ਸ਼ਾਇਦ ਇੱਕ ਭੁਲੇਖੇ 'ਚ ਵੀ ਜੇ ਆਹ ਖਾਦ ਪਾਉਂਦੇ ਰਵਾਂਗੇ ਤਾਂ ਇਹਦੇ ਨਾਲ ਜ਼ਿਆਦਾ ਸਾਡਾ ਝਾੜ ਉਤਪਾਦ ਵਧੂਗਾ। ਉਸ ਦੇ ਨਾਲ ਹੀ ਅਸੀਂ ਕਈ ਵਾਰੀ ਆਪਣੀ ਜ਼ਮੀਨ ਦਾ ਵੀ ਨੁਕਸਾਨ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਫਸਲ ਤੇ ਵੀ ਬਹੁਤ ਵੱਡਾ ਅਸਰ ਪੈ ਜਾਂਦਾ। ਉਹ ਲੋੜ ਅਨੁਸਾਰ ਜਿਹੜੀਆਂ ਲੋੜਾਂ ਹੋਣਗੀਆਂ, ਜੋ ਕੈਮੀਕਲ, ਜੋ ਫਰਟੀਲਾਈਜ਼ਰ, ਜੋ ਇਨਸੈਕਟੀਸਾਈਡ ਅੰਦਰ ਥੱਲੇ ਜਾਂਦੀਆਂ, ਉਹ ਤੋਂ ਬਚਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੋਂ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ। ਬਹੁਤ ਜਿਹੜਾ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਸਾਨੂੰ ਪੰਜਾਬ ਦੇ ਕਿਸਾਨੀ ਦਾ ਬਹੁਤਾ ਫਿਕਰ ਹੈ ਕਿ ਇਸੇ ਨਾਲ ਹੀ ਸਾਡੇ ਜਿਹੜੀ ਸਟੇਟ ਕੋਲੇ ਜ਼ਿਆਦਾ ਜਿਹੜਾ ਕਾਰੋਬਾਰ ਹੈ ਖੇਤੀਬਾੜੀ ਦਾ ਹੈ, ਇਹਦੇ ਨਾਲ ਹੀ ਅਸੀਂ ਤਰੱਕੀ ਕਰ ਸਕਦੇ ਹਾਂ ਤੇ ਇਸੇ ਨਾਲ ਹੀ ਅਸੀਂ ਰੋਟੀ ਖਾਂਦੇ ਹਾਂ ਤੇ ਇਸੇ ਨਾਲ ਹੀ ਅਸੀਂ ਗੁਜ਼ਾਰਾ ਕਰਦੇ ਹਾਂ। ਇਹਦਾ ਖਾਸ ਧਿਆਨ ਕਰਕੇ ਇਹਦੇ ਵਿੱਚ ਜਿੰਨਾ ਵੀ ਸਾਥੋਂ ਸਾਥ ਦਿੱਤਾ ਜਾਵੇ, ਤਰੱਕੀ ਕਰੀਏ ਔਰ ਇਸ ਖੇਤੀ ਨੂੰ ਅਸੀਂ ਬਚਾ ਸਕੀਏ, ਉਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਦਾਇਤਾਂ ਤੇ ਸਾਰੇ ਲੱਗੇ ਹੋਏ ਆ। ਜਿਹੜਾ ਮੁੱਲ ਦੀ ਗੱਲ ਸੈਂਟਰ ਗਵਰਨਮੈਂਟ ਦੇ ਥੱਲੇ ਹੋਇਆ ਕਰਦੀ ਹੈ, MSP ਜਿਹੜੀ ਫਿਕਸ ਵੀ ਕੀਤੀ ਜਾਂਦੀ ਹੈ, ਉਹ ਲਾਜ਼ਮੀ ਨਹੀਂ ਬਣਾਈ ਜਾਂਦੀ। ਉਹਨੂੰ ਲਾਜ਼ਮੀ ਬਣਾਉਣਾ ਜਿਹਦੇ ਤੇ ਵੱਡਾ ਮੋਰਚਾ ਵੀ ਲੱਗਿਆ, ਸਾਰਾ ਕੁਝ ਚੱਲੀ ਜਾ ਰਿਹਾ ਸੀ। ਤੋਂ ਪਹਿਲਾਂ ਸੈਂਟਰ ਗਵਰਨਮੈਂਟ ਇਸ ਗੱਲ ਨੂੰ ਮੰਨ ਵੀ ਗਈ ਸੀ, ਹੁਣ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਨਾ ਕਾਨਾ ਕਰ ਰਹੀ ਹੈ। ਇਹਦਾ ਹੱਲ ਤਾਂ ਇਹੀ ਹੈ ਕਿ ਜੇ ਨਾਲੇ ਤਾਂ ਸਰਕਾਰਾਂ ਵੀ ਸੌਖੀਆਂ ਰਹਿਣਗੀਆਂ ਤੇ ਜ਼ਿਮੀਂਦਾਰ ਵੀ ਸੌਖਾ ਰਹੂਗਾ ਤੇ ਸਾਡੀ ਜ਼ਮੀਨ ਵੀ ਬਚੂ, ਸਾਡਾ ਪਾਣੀ ਵੀ ਬਚੂ। ਪੈ ਜੇ ਉਹ ਆਪਣੀ ਮਿੱਟੀ ਟੈਸਟ ਕਰਾਉਣ ਲਈ ਆਉਣਗੇ, ਉਹਦੇ ਸਾਰਾ ਉਹਨਾਂ ਨੂੰ ਪਤਾ ਲੱਗ ਜੂ ਕਿ ਅਸੀਂ ਕਈ ਵਾਰੀ ਨਾ ਆਪਣੀ ਮਰਜ਼ੀ ਨਾਲ ਸ਼ਾਇਦ ਇੱਕ ਭੁਲੇਖੇ 'ਚ ਵੀ ਜੇ ਆਹ ਖਾਦ ਪਾਉਂਦੇ ਰਵਾਂਗੇ ਤਾਂ ਇਹਦੇ ਨਾਲ ਜ਼ਿਆਦਾ ਸਾਡਾ ਝਾੜ ਉਤਪਾਦ ਵਧੂਗਾ। ਉਸ ਦੇ ਨਾਲ ਹੀ ਅਸੀਂ ਕਈ ਵਾਰੀ ਆਪਣੀ ਜ਼ਮੀਨ ਦਾ ਵੀ ਨੁਕਸਾਨ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਫਸਲ ਤੇ ਵੀ ਬਹੁਤ ਵੱਡਾ ਅਸਰ ਪੈ ਜਾਂਦਾ। ਉਹ ਲੋੜ ਅਨੁਸਾਰ ਜਿਹੜੀਆਂ ਲੋੜਾਂ ਹੋਣਗੀਆਂ, ਜੋ ਕੈਮੀਕਲ, ਜੋ ਫਰਟੀਲਾਈਜ਼ਰ, ਜੋ ਇਨਸੈਕਟੀਸਾਈਡ ਅੰਦਰ ਥੱਲੇ ਜਾਂਦੀਆਂ, ਉਹ ਤੋਂ ਬਚਣ ਦੇ ਅਸੀਂ ਕੋਸ਼ਿਸ਼ ਕਰਾਂਗੇ। ਤੋਂ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ। ਬਹੁਤ ਜਿਹੜਾ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਸਾਨੂੰ ਪੰਜਾਬ ਦੇ ਕਿਸਾਨੀ ਦਾ ਬਹੁਤਾ ਫਿਕਰ ਹੈ ਕਿ ਇਸੇ ਨਾਲ ਹੀ ਸਾਡੇ ਜਿਹੜੀ ਸਟੇਟ ਕੋਲੇ ਜ਼ਿਆਦਾ ਜਿਹੜਾ ਕਾਰੋਬਾਰ ਹੈ ਖੇਤੀਬਾੜੀ ਦਾ ਹੈ, ਇਹਦੇ ਨਾਲ ਹੀ ਅਸੀਂ ਤਰੱਕੀ ਕਰ ਸਕਦੇ ਹਾਂ ਤੇ ਇਸੇ ਨਾਲ ਹੀ ਅਸੀਂ ਰੋਟੀ ਖਾਂਦੇ ਹਾਂ ਤੇ ਇਸੇ ਨਾਲ ਹੀ ਅਸੀਂ ਗੁਜ਼ਾਰਾ ਕਰਦੇ ਹਾਂ।
ਤਾਂ ਹੀ ਤਾਂ ਕਰੀ ਜਾਂਦਾ ਯਾਰ ਮਾਈਕ।
ਇਹਦਾ ਖਾਸ ਧਿਆਨ ਕਰਕੇ ਇਹਦੇ ਵਿੱਚ ਜਿੰਨਾ ਵੀ ਸਾਥੋਂ ਸਾਥ ਦਿੱਤਾ ਜਾਵੇ, ਤਰੱਕੀ ਕਰੀਏ ਔਰ ਇਸ ਖੇਤੀ ਨੂੰ ਅਸੀਂ ਬਚਾ ਸਕੀਏ, ਉਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਦਾਇਤਾਂ ਤੇ ਸਾਰੇ ਲੱਗੇ ਹੋਏ ਆ। ਮੈਂ ਖੇਤੀਬਾੜੀ ਮਹਿਕਮਾ ਮੇਰੇ ਕੋਲ ਹੈ, ਉਸ ਦੇ ਨਾਲ ਮੇਰਾ ਵੀ ਫਰਜ਼ ਹੈ, ਮੈਂ ਉਸ ਫਰਜ਼ ਨੂੰ ਨਿਭਾਉਂਦਾ ਹੋਇਆ ਅੱਜ ਇੱਥੇ ਆਇਆ।
ਕਿੰਨੇ ਕੁ ਪਿੰਡਾਂ ਨੂੰ ਇਹਦਾ ਲਾਹਾ ਮਿਲ ਸਕਦਾ ਜੀ? ਕਿੰਨੀ ਕੁ ਲਾਗਤ ਦਾ ਜਿਹੜਾ ਪ੍ਰੋਜੈਕਟ ਲਾਇਆ ਹੈ?
ਵੈਸੇ ਤਾਂ 1.25 ਕਰੋੜ ਰੁਪਈਆ ਦਾ ਤੁਹਾਨੂੰ ਦੱਸਿਆ, ਲਾਹਾ ਤਾਂ ਜਿੰਨੇ ਵੀ ਲੋਕ ਲੈ ਸਕਦੇ ਆ, ਕੋਈ ਇਹਨੂੰ ਐਂ ਵੀ ਨਹੀਂ ਇਕੱਲੇ ਮੋਗੇ ਵਾਲੇ, ਬਾਹਰੋਂ ਵੀ ਆ ਜਾਊਗਾ ਤਾਂ ਉਹਨੂੰ ਵੀ ਅਸੀਂ ਜਵਾਬ ਨਹੀਂ ਦੇਵਾਂਗੇ। ਕਿਸਾਨ ਦੀ ਆਪਦੀ ਹਿੰਮਤ ਹੈ, ਆਪਦੀ ਮਿੱਟੀ ਲਿਆਵੇ, ਉਹ ਟੈਸਟ ਕਰਾ ਕੇ ਲਿਜਾਂਦਾ ਰਹੇ।
ਮੰਤਰੀ ਸਾਹਿਬ, ਖੇਤੀ ਵਿਭਿੰਨਤਾ ਦੀ ਗੱਲ ਕੀਤੀ ਜਾਂਦੀ ਹੈ, ਫਸਲਾਂ ਦਾ ਮੰਡੀਆਂ 'ਚ ਮੁੱਲ ਨਹੀਂ ਮਿਲਦਾ, ਕੀ ਕਹੋਗੇ?
ਜਿਹੜਾ ਮੁੱਲ ਦੀ ਗੱਲ ਸੈਂਟਰ ਗਵਰਨਮੈਂਟ ਦੇ ਥੱਲੇ ਹੋਇਆ ਕਰਦੀ ਹੈ, MSP ਜਿਹੜੀ ਫਿਕਸ ਵੀ ਕੀਤੀ ਜਾਂਦੀ ਹੈ, ਉਹ ਲਾਜ਼ਮੀ ਨਹੀਂ ਬਣਾਈ ਜਾਂਦੀ। ਉਹਨੂੰ ਲਾਜ਼ਮੀ ਬਣਾਉਣਾ ਜੀ ਤੇ ਵੱਡਾ ਮੋਰਚਾ ਵੀ ਲੱਗਿਆ, ਸਾਰਾ ਕੁਝ ਚੱਲੀ ਜਾ ਰਿਹਾ ਸੀ। ਤੋਂ ਪਹਿਲਾਂ ਸੈਂਟਰ ਗਵਰਨਮੈਂਟ ਇਸ ਗੱਲ ਨੂੰ ਮੰਨ ਵੀ ਗਈ ਸੀ, ਹੁਣ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਨਾ ਕਾਨਾ ਕਰ ਰਹੀ ਹੈ। ਇਹਦਾ ਹੱਲ ਤਾਂ ਇਹੀ ਹੈ ਕਿ ਜੇ ਨਾਲੇ ਤਾਂ ਸਰਕਾਰਾਂ ਵੀ ਸੌਖੀਆਂ ਰਹਿਣਗੀਆਂ ਤੇ ਜ਼ਿਮੀਂਦਾਰ ਵੀ ਸੌਖਾ ਰਹੂਗਾ ਤੇ ਸਾਡੀ ਜ਼ਮੀਨ ਵੀ ਬਚੂ, ਸਾਡਾ ਪਾਣੀ ਵੀ ਬਚੂ।
ਮੰਤਰੀ ਸਾਹਿਬ, ਸਪਰੇਆਂ ਕਰਕੇ ਮਿੱਟੀ ਨੂੰ ਜ਼ਹਿਰੀਲਾ ਕੀਤਾ ਗਿਆ, ਉਹਨਾਂ ਲਈ ਕੀ ਉਪਰਾਲੇ ਕੀਤੇ ਜਾ ਰਹੇ ਆ ਵੀ ਜਿਹੜਾ ਮਿੱਟੀ ਨੂੰ ਸ਼ੁੱਧਤਾ ਦਿੱਤੀ ਜਾਵੇ?
ਉਪਰਾਲਾ ਤਾਂ ਇਹੀ ਹੈ ਨਾ ਜੀ, ਵੇਖੋ ਜੇ ਅਸੀਂ ਥੋੜ੍ਹਾ ਥੋੜ੍ਹਾ ਇਹਨੂੰ ਘਟਾਉਂਦੇ ਜਾਵਾਂਗੇ, ਉਹਦੇ ਨਾਲ ਫਰਕ ਪੈਂਦਾ ਜਾਊਗਾ। ਹਰ ਇੱਕ ਚੀਜ਼ ਕੰਜ਼ੂਮ ਹੋ ਜਾਂਦੀ ਹੈ, ਜਦੋਂ ਅਸੀਂ ਐਕਸੈਸਿਵ ਪਾਉਂਦੇ ਜਾਂਦੇ ਹਾਂ ਤਾਂ ਉਹਦਾ ਅਸਰ ਮਾੜਾ ਹੁੰਦਾ ਜਾਂਦਾ। ਸਾਨੂੰ ਲੋੜ ਜੇ ਜਿਹੜੀਆਂ ਦਵਾਈਆਂ ਅਸੀਂ ਆਪ ਵੀ ਮਨੁੱਖਤਾ ਵਿੱਚ ਵੀ ਵਰਤੀਆਂ ਜਾਂਦੀਆਂ ਜੀ, ਉਹਨੂੰ ਜ਼ਿਆਦਾ ਵਰਤਦੇ ਤਾਂ ਨੁਕਸਾਨਦੇਹ ਹੁੰਦੇ ਆ। ਲੋੜ ਅਨੁਸਾਰ ਕਿਸੇ ਬਿਮਾਰੀ ਹੈ ਜਾਂ ਕੋਈ ਉਹਦੀ ਚਾਹੇ ਕੋਈ ਵਾਧ ਘਾਟ ਹੈ, ਉਹਨੂੰ ਕਾਇਮ ਰੱਖਣ ਦੇ ਲਈ ਤਾਂ ਜ਼ਰੂਰ ਡਾਕਟਰ ਦੀ ਸਲਾਹ ਨਾਲ ਦਵਾਈ ਲਈ ਜਾ ਸਕਦੀ ਹੈ, ਵਰਨਾ ਜੇ ਅਸੀਂ ਵੱਧ ਘੱਟ ਖਾਂਦੇ ਹਾਂ ਤਾਂ ਉਹਦਾ ਨੁਕਸਾਨ ਹੋ ਜਾਂਦਾ।
ਕਿਸਾਨਾਂ ਦਾ
ਮੰਤਰੀ ਜੀ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਸਰਕਾਰਾਂ ਵੱਲੋਂ ਬੜਾ ਉਪਰਾਲੇ ਕੀਤੇ ਜਾ ਰਹੇ ਨੇ। ਪਾਣੀ ਦੀ ਕਮੀ ਹੋ ਰਹੀ, ਪੇੜਾਂ ਨੂੰ ਲਗਾਉਣ ਦਾ ਵੱਧ ਤੋਂ ਵੱਧ ਉਪਰਾਲਾ ਕੀਤਾ ਜਾ ਰਿਹਾ, ਪਰ ਹੁਣ ਸਰਕਾਰ ਵੱਲੋਂ ਜਿਹੜਾ ਹੈਗਾ ਇਹ ਕਹਿ ਦਿੱਤਾ ਗਿਆ ਕਿ ਪੇੜ ਜਿਹੜੇ ਮੁੱਲ ਮਿਲਣਗੇ 20 ਰੁਪਏ ਪਰ ਪੇੜ।
ਨਹੀਂ ਜੀ, ਉਹ ਵੀ ਜਿਹੜੀ ਗੱਲ ਵੈਸੇ ਕਹੀ ਜਾਂਦੀ ਹੈ ਨਾ ਵੀ ਹਰ ਇੱਕ ਪੇੜ ਨਹੀਂ, ਕੁਛ ਬਹੁਤ ਅਸੀਂ ਮੁਫਤ ਵੀ ਦਿੰਦੇ ਆ, ਕੁਛ ਇਹੋ ਜਿਹੇ ਪੇੜ ਆ ਜਿਹੜੇ ਉਹਨਾਂ ਦੀ ਕੀਮਤ ਆਉਂਦੀ ਹੈ, ਕੀਮਤ ਜ਼ਿਆਦਾ ਲੱਗਦੀ ਹੈ, ਉਹਦੇ ਤੇ ਹੋ ਜਾਂਦਾ ਹੈ। ਪਰ ਆਏ ਵਾਰ ਲਵਾਏ ਜਾਂਦੇ ਆ। ਉਹਨੂੰ ਸੰਭਾਲ ਦੀ ਗੱਲ, ਜਿੱਥੇ ਜਿੱਥੇ ਵੀ ਲਾਏ ਜਾਂਦੇ ਆ, ਉਹਨਾਂ ਪੰਚਾਇਤਾਂ ਨੇ, ਉਹਨਾਂ ਸੰਸਥਾਵਾਂ ਨੇ, ਉਹਨਾਂ ਲੋਕਾਂ ਨੇ। ਵੈਸੇ ਤਾਂ ਹਰ ਇੱਕ ਮਨੁੱਖ ਦਾ ਹੀ ਫਰਜ਼ ਬਣਦਾ, ਹਰ ਇੱਕ ਨਾਗਰਿਕ ਦਾ ਫਰਜ਼ ਬਣਦਾ। ਸਾਡਾ ਇਹਨਾਂ ਤੋਂ ਬਿਨਾਂ ਸਾਡਾ ਜੀਵਨ ਨਹੀਂ। ਅਸੀਂ ਦੇਖ ਲਿਆ ਜੇ ਅੱਜ ਬਾਰਿਸ਼ਾਂ ਵੀ ਵੱਧ ਘੱਟ ਆਉਂਦੀਆਂ ਤਾਂ ਇਹਦਾ ਹੀ ਬੈਲੈਂਸ ਆਊਟ ਹੋ ਰਿਹਾ ਤਾਂ ਤਾਂ ਹੀ।
ਵੀ ਕੀ ਹੁਣ ਇਹ ਫ੍ਰੀ ਤਾਂ ਮਿਲਦੀ ਰਹੇਗੀ? ਜਿਵੇਂ ਕਿ ਕੱਲ੍ਹ ਇੱਕ ਕੈਂਪ ਲੱਗਣਾ ਸੀਗਾ, ਪੌਦੇ ਲੈਣ ਗਏ, ਉਹ ਕਹਿੰਦੇ ਜੀ 20 ਰੁਪਏ ਪਰ ਪੌਦਾ ਜਿਹੜਾ।
ਉਹਨਾਂ ਦਾ ਜੇ ਇਹੋ ਜਿਹੀ ਗੱਲ ਹੈ ਤਾਂ ਉਸ ਨੂੰ ਵੀ ਵੇਖ ਕੇ ਕਰਵਾ ਦਿਓ।
ਮੰਤਰੀ ਸਾਹਿਬ, ਕਈ ਕਿਸਾਨਾਂ ਦਾ ਕਹਿਣਾ ਕਿ ਸਰ, ਜਦੋਂ ਅਸੀਂ ਬੀਜ ਲੈਂਦੇ ਹਾਂ, ਸਾਨੂੰ ਡੁਪਲੀਕੇਟ ਬੀਜ ਦਿੱਤਾ ਜਾਂਦਾ। ਉਹਨਾਂ ਲਈ ਕੀ ਕਾਰਵਾਈ ਜਿਹੜੇ ਡੁਪਲੀਕੇਟ ਸਪਲਾਈਆਂ ਕਰਨ ਲੱਗ ਜਾਂਦੇ ਆ?
ਵੇਖੋ, ਮੇਰੇ ਵੱਲੋਂ ਤਾਂ ਕਦੇ ਢਿੱਲ ਦਿੱਤੀ ਨਹੀਂ ਗਈ। ਕੋਈ ਕਿਸਾਨ ਭਰਾ ਉਹ ਬਿੱਲ, ਉਹ ਬੀ ਕਿਤੇ ਵੀ ਸਾਡੇ ਅਧਿਕਾਰੀ ਨੂੰ ਦੇਵੇ, ਜੇ ਉਹ ਨਹੀਂ ਗੱਲ ਸੁਣਦਾ ਤਾਂ ਮੇਰੇ ਤੱਕ ਟੈਲੀਫੋਨ ਕਰਦੇ। ਟੈਲੀਫੋਨ ਤੇ ਕੋਈ ਬਹੁਤਾ ਜ਼ੋਰ ਨਹੀਂ ਲੱਗਦਾ, ਮੇਰਾ ਤਾਂ ਖੁੱਲ੍ਹਾ ਹੀ ਨੰਬਰ ਰਹਿੰਦਾ, ਕੋਈ ਇੰਨਾ ਗੱਲ ਨਹੀਂ। ਸੋ ਇਹੋ ਜਿਹੀਆਂ ਗੱਲਾਂ ਕਿਤੇ ਵਾਪਰਦੀਆਂ ਤਾਂ ਉਹਦਾ ਜੇ ਸੁਨੇਹਾ ਕੋਈ ਲਾਊਗਾ ਤੇ ਤੁਰੰਤ ਅਸੀਂ ਉਹਦੇ ਤੇ ਹਮੇਸ਼ਾ ਅਸੀਂ ਆਪਦੀ ਨਿਗਰਾਨੀ ਤਾਂ ਜ਼ਰੂਰ ਰੱਖ ਰਹੇ ਹਾਂ, ਫਿਰ ਵੀ ਕਿਤੇ ਨਾ ਕਿਤੇ ਜੇ ਕੋਈ ਇਹੋ ਜਿਹੀ ਗੱਲ ਆਉਂਦੀ ਹੈ ਤਾਂ ਉਹ ਆਪ ਕਿਸਾਨ ਭਰਾ ਬਿੱਲ ਤੇ ਉਹ ਵੀ ਥੋੜ੍ਹਾ ਦੱਸੋ।